ਅਜਿਹਾ ਚਿੱਟੇ ਰੰਗ ਦਾ ਟੈਂਟ ਲੱਗ ਜਾਣਾ, ਇਹ ਨਿੱਕੀਆਂ ਗੱਲਾਂ ਨਹੀਂ ਹੁੰਦੀਆਂ।
ਅੱਠ ਮਹੀਨਿਆਂ ਦਾ ਬੱਚਾ ਹੈਗਾ, ਦੇਖ ਕੀ ਅੱਜ ਉਹਦਾ, ਅੱਜ ਜਦੋਂ ਮਾਂ ਪਿਓ ਅੱਜ ਖੁੱਸ ਗਿਆ, ਪਿਓ ਅੱਜ ਖੁੱਸ ਗਿਆ, ਕੀ ਕੀ ਬਣੂਗਾ, ਕੀ ਉਹ ਜ਼ਿੰਦਗੀ ਚ ਆਊ।
ਅਠਾਈ ਕੁ ਵਰਿਆਂ ਦਾ ਨੌਜਵਾਨ ਪੁੱਤ ਇਸ ਦੁਨੀਆ ਤੋਂ ਕੱਲ ਚਲਾ ਗਿਆ।
ਇਹ ਫੌਜੀ ਕਿੱਡਾ ਸੋਹਣਾ ਨੌਜਵਾਨ ਮੁੰਡਾ ਸੀਗਾ ਤੇ ਆ ਕੀ ਹਾਲ ਕਰਕੇ ਰੱਖਤਾ, ਅੱਜ ਘਰ ਦਾ ਕੀ ਹਾਲ ਹੋ ਗਿਆ।
ਕੱਪੜੇ ਲੈਣ ਗਿਆ ਸੀਗਾ ਚਮਕੌਰ ਸਾਹਿਬ। ਮੈਨੂੰ ਕਹਿੰਦਾ, ਡੈਡੀ, ਮੈਂ ਆਇਆ ਦੋ ਘੰਟੇ 'ਚ, ਤਿੰਨ 'ਚ ਮੈਂ ਵਾਪਸ ਆ ਕੇ ਥੋੜਾ ਇੰਜੋਇਮੈਂਟ ਕਰੂੰਗਾ।
ਜਦੋਂ ਗੱਡੀ ਚੋਂ ਬਾਹਰ ਲਿਆਂਦਾ ਗਿਆ ਤਾਂ ਉਹਦੇ ਮੂੰਹ ਚੋਂ ਝੱਗ ਆ ਰਹੀ ਸੀ।
ਜਦ ਅਸੀਂ ਗਏ ਆ, ਦੇਖਿਆ ਮੁੰਡੇ ਦੀ ਚੱਪਲਾਂ ਉਤਰੀਆਂ ਹੋਈਆਂ, ਕੱਪੜੇ ਦੇ ਬਦਲੇ ਹੋਏ ਆ, ਕਾਲੀ ਟੀ ਸ਼ਰਟ ਪਾ ਗਿਆ ਤਾਂ ਹਰੀ ਪਾਈ ਹੋਈ ਆ। ਮੁੰਡਾ ਚੱਕ ਕੇ ਉਹਨਾਂ ਨੇ ਗੱਡੀ 'ਚ ਰੱਖਿਆ ਹੋਇਆ ਸੀਟ ਤੇ। ਜਿਹੜੇ ਬੰਦੇ ਪਰ ਸ਼ੱਕ ਤਾ, ਅਸੀਂ ਦੋ ਬੰਦੇ ਤੇ, ਉਹ ਕਹਿੰਦਾ ਵੀ ਅਸੀਂ ਆਪਣਾ ਲਿਆਂਦਾ, ਤੁਸੀਂ ਆਪਣਾ ਲੈ ਜਾਓ।
ਫੌਜ ਦੇ ਬੰਦਿਆਂ ਨੂੰ ਮਾਰਨ ਲੱਗ ਗਏ ਤੇ ਫਿਰ ਇਹ ਤੋਂ ਬਾਅਦ ਰਹਿ ਕੀ ਗਿਆ ਮਗਰ?
ਮੌਤ ਦੀ ਵਜ੍ਹਾ ਉਸ ਦਾ ਚਿੱਟਾ ਲਾਉਣਾ ਸਾਹਮਣੇ ਆ ਰਹੀ ਹੈ।
ਜਿੱਥੇ ਉਹਦੀ ਮੌਤ ਹੋਈ ਆ, ਉਹ ਪਿੱਛੋਂ ਮਾਰ ਕੇ ਲਿਆਏ ਆ। ਉਹ ਉਦਾਂ ਨਹੀਂ ਮਰਦਾ ਤਾ ਉਹ, ਚਾਰ ਬੰਦੇ ਤੇ ਨਹੀਂ ਮਰਦਾ ਤਾ ਉਹ। ਸਾਢੇ ਸੱਤ ਫੁੱਟ ਦਾ ਤਾ, ਤੇਰਾਂ ਨੰਬਰ ਬੂਟ ਆਉਂਦੇ ਸੀ ਉਹਦੇ, ਪੰਜ ਟਾਇਲ ਨਿਕਲਦੇ, ਪੱਚੀ ਟਾਇਲ ਕੱਢਦੇ, ਉਹ ਟੌਫੀਆਂ ਪਈਆਂ।
ਤੁਸੀਂ ਬਹੁਤ ਸਾਰੇ ਦੋਸ਼ ਲਾ ਰਹੇ ਹੋ ਕਿ ਉਹਨਾਂ ਨੇ ਕੀਤਾ। ਤੁਹਾਡੇ ਤੁਹਾਡੇ ਨਾਲ ਕੋਈ ਰੌਲਾ ਚੱਲਦਾ ਸੀ ਉਸ ਪਰਿਵਾਰ ਦਾ, ਕੋਈ ਕਿਸੇ ਤਰ੍ਹਾਂ ਦਾ?
ਉਹ ਪੈਸੇ ਬਣਾਉਂਦੇ ਆ ਜੀ, ਉਹ ਉਹ ਪੈਸੇ ਬਣਾਉਂਦੇ ਆ।
ਫੋਨ ਤੇ ਵੀਡੀਓ ਕਲਿੱਪ ਦੇਖਿਆ, ਢਿੱਡ ਦੇ ਨਿਸ਼ਾਨ ਪਏ ਹੋਏ ਨੇ, ਲੱਤਾਂ ਦੇ ਨਿਸ਼ਾਨ ਪਏ ਹੋਏ ਨੇ ਮਾਰ ਕੁੱਟ ਦੇ।
ਚਿੱਟੇ ਚੁੱਟੇ ਦਾ ਕੰਮ ਹੀ ਖਤਮ ਸੀ, ਸਵਾਲ ਹੀ ਨਹੀਂ ਪੈਦਾ ਵੀ ਚਿੱਟੇ ਚੁੱਟੇ ਦੇ ਨੇੜੇ ਜਾਣ ਵਾਲੇ ਨਹੀਂ। ਮੇਰਾ ਖੁਦ ਮੁੰਡਾ ਨਾਲ ਰਹਿੰਦਾ ਰਿਹਾ ਇਹਦੇ। ਧੋਖੇ ਨਾਲ, ਮਤਲਬ ਵੀ ਉਹ ਪੈਸੇ ਦੇ ਨਾਲ ਦੇ ਵਿੱਚ ਮਾਰਤਾ।
ਇਹ ਪੋਸਟਮਾਰਟਮ ਹੋ ਗਿਆ, ਉਸ ਤੋਂ ਬਾਅਦ ਤੁਸੀਂ ਆਪਣੇ ਪੱਧਰ ਤੇ ਆਰਮੀ ਤੋਂ ਕਰਵਾਉਣਾ।
ਉਹ ਆਪ ਨਹੀਂ ਪੀਂਦਾ ਤਾ, ਉਹਨੂੰ ਵਿੱਚ ਪਲਾਇਆ ਗਿਆ, ਅਸੀਂ ਤਾਂ ਕਰਾਉਣਾ।
ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੂਰ। ਅਸੀਂ ਸ੍ਰੀ ਚਮਕੌਰ ਸਾਹਿਬ ਦੇ ਪਿੰਡ ਫਤਿਹਗੜ੍ਹ ਵੀਰਾਨ ਦੇ ਵਿੱਚ ਆ ਔਰ ਇਸ ਘਰ ਦੇ ਵਿੱਚ ਸੱਥਰ ਵਿਛਿਆ ਹੋਇਆ ਹੈ। ਸੱਥਰ ਇਸ ਕਰਕੇ ਵਿਛਿਆ ਹੈ ਕਿ ਇਸ ਘਰ ਦਾ ਅਠਾਈ ਕੁ ਵਰਿਆਂ ਦਾ ਨੌਜਵਾਨ ਪੁੱਤ ਇਸ ਦੁਨੀਆ ਤੋਂ ਕੱਲ ਚਲਾ ਗਿਆ। ਉਹ ਨੌਜਵਾਨ ਜੋ ਆਰਮੀ ਦਾ ਜਵਾਨ ਸੀ, ਸਿੱਖ ਰੈਜੀਮੈਂਟ ਦੇ ਵਿੱਚ ਆਪਣੀ ਸੇਵਾਵਾਂ ਨਿਭਾ ਰਿਹਾ ਸੀ ਔਰ ਹੈਰਾਨ ਕਰਦੀ ਗੱਲ ਇਹ ਹੈ ਸਭ ਨੂੰ ਸੋਚਾਂ 'ਚ ਪਾਉਣ ਵਾਲੀ ਗੱਲ ਇਹ ਹੈ ਕਿ ਮੌਤ ਦੀ ਵਜ੍ਹਾ ਉਸ ਦਾ ਚਿੱਟਾ ਲਾਉਣਾ ਸਾਹਮਣੇ ਆ ਰਹੀ ਹੈ, ਪਰ ਕੀ ਇਹ ਸੱਚ ਹੈ? ਸਵਾਲ ਬਹੁਤ ਸਾਰੇ ਨੇ। ਇਹ ਗੱਲ ਮੰਨਣ ਦੇ ਵਿੱਚ ਬਹੁਤ ਔਖੀ ਮਹਿਸੂਸ ਹੁੰਦੀ ਹੈ ਕਿ ਇੱਕ ਜਵਾਨ ਜਿਹੜਾ ਬਾਰਡਰ ਤੇ ਹੈ ਔਰ ਆਰਮੀ ਦੇ ਆਪਣੇ ਜਵਾਨਾਂ, ਆਪਣੇ ਅਫਸਰਾਂ ਦੀ ਹਰ ਵੇਲੇ ਨਿਗਰਾਨੀ ਦੇ ਵਿੱਚ ਹੈ, ਉਹ ਜਵਾਨ ਜਿਹੜੇ ਸਵੇਰੇ ਚਾਰ ਵਜੇ ਉੱਠਦੇ ਆ, ਦੋ ਦੋ ਘੰਟੇ ਆਪਣੀ ਪ੍ਰੈਕਟਿਸ ਕਰਦੇ, ਉਸ ਤੋਂ ਬਾਅਦ ਆਪਣੀ ਡਿਊਟੀ ਨਿਭਾਉਂਦੇ ਆ, ਰਾਤ ਰਾਤ ਭਰ ਡਿਊਟੀ ਨਿਭਾਉਂਦੇ ਆ, ਕੀ ਉਹ ਨੌਜਵਾਨ ਚਿੱਟੇ ਵਰਗਾ ਨਸ਼ਾ ਕਰਦਾ ਹੋਊਗਾ? ਹਾਲਾਂਕਿ ਤਸਵੀਰਾਂ ਜੋ ਸਾਹਮਣੇ ਆਈਆਂ ਜਾਂ ਜਿਸ ਤਰ੍ਹਾਂ ਦੀ ਚਰਚਾ ਨਿਕਲ ਕੇ ਆਈ, ਉਹ ਇਹੀ ਸੀ ਕਿ ਜਦੋਂ ਗੱਡੀ ਚੋਂ ਬਾਹਰ ਲਿਆਂਦਾ ਗਿਆ ਤਾਂ ਉਹਦੇ ਮੂੰਹ ਚੋਂ ਝੱਗ ਆ ਰਹੀ ਸੀ। ਕੀ ਉਹ ਖੁਦ ਨਸ਼ਾ ਕਰਦਾ ਸੀ ਜਾਂ ਕੋਈ ਘਟਨਾ ਵਾਪਰੀ ਹੈ? ਇਹ ਬਹੁਤ ਵੱਡਾ ਸਵਾਲ ਹੈ, ਜਾਂਚ ਦਾ ਵਿਸ਼ਾ ਹੈ। ਪਰਿਵਾਰ ਰੋ ਰੋ ਕੇ ਬੁਰਾ ਹਾਲ ਹੈ, ਰਿਸ਼ਤੇਦਾਰ ਆ ਰਹੇ ਹੈ। ਪਿੱਛੇ ਦੇਖੋ ਕਿ ਅਜਿਹਾ ਚਿੱਟੇ ਰੰਗ ਦਾ ਟੈਂਟ ਲੱਗ ਜਾਣਾ, ਇਹ ਨਿੱਕੀਆਂ ਗੱਲਾਂ ਨਹੀਂ ਹੁੰਦੀਆਂ। ਇਹ ਸਮਾਂ ਬਹੁਤ ਔਖਾ ਹੈ ਕਿਸੇ ਨੂੰ ਵੀ ਹੰਢਾਉਣਾ, ਚਾਹੇ ਕੋਈ ਨੌਜਵਾਨ ਤੁਰ ਜੇ, ਚਾਹੇ ਕੋਈ ਬਜ਼ੁਰਗ ਤੁਰ ਜੇ। ਪਰ ਇਸ ਘਰ ਦਾ ਉਹ ਜਵਾਨ ਗਿਆ ਹੈ ਜਿਸ ਦੀ ਚਰਚਾ ਹੈ ਇਹ ਛਿੜ ਗਈ ਕਿ ਆਰਮੀ ਦਾ ਨੌਜਵਾਨ ਹੋਣ ਦੇ ਬਾਵਜੂਦ ਚਿੱਟਾ ਲਾਉਂਦਾ ਸੀ। ਇਹ ਹੈਰਾਨ ਕਰਦੀ ਗੱਲ ਹੈ। Punjab ਦੇ ਵਿੱਚ ਪਹਿਲੀ ਅਜਿਹੀ ਘਟਨਾ ਆਈ ਹੈ। ਅਸਲ ਦੇ ਵਿੱਚ ਹੋਇਆ ਕੀ ਹੈ, ਇਹਦੇ ਪਿੱਛੇ ਘਟਨਾ ਕੀ ਵਾਪਰੀ ਹੈ, ਪਰਿਵਾਰ ਚਾਹੁੰਦਾ ਕੀ ਹੈ, ਸਾਰੀ ਗੱਲਬਾਤ ਕਰਾਂਗੇ। ਮੇਰੇ ਨਾਲ ਕੁਲਜੀਤ ਸਿੰਘ ਜਿਹੜੇ ਇਸ ਦੁਨੀਆ ਤੋਂ ਚਲੇ ਗਏ, ਉਹਨਾਂ ਦੇ ਫਾਦਰ ਸਾਹਿਬ ਨੇ, ਪਿੰਡ ਵਾਸੀ ਵੀ ਹੈ, ਉਹਨਾਂ ਦੇ ਸਹੁਰਾ ਸਾਹਿਬ ਨੇ, ਤਮਾਮ ਰਿਸ਼ਤੇਦਾਰ ਇਸ ਵੇਲੇ ਮੇਰੇ ਨਾਲ ਗੱਲਬਾਤ ਕਰਨ ਦੇ ਲਈ ਹੈ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਨਾਮ ਦੱਸ ਦਿਓ ਪਹਿਲਾਂ।
ਅਰਜਨ ਸਿੰਘ।
ਅਰਜਨ ਸਿੰਘ ਜੀ, ਹੋਇਆ ਕੀ ਹੈ? ਹੈਰਾਨ ਕਰਦੀ ਗੱਲ ਹੈ, ਇਹ ਤਾਂ ਮੰਨਿਆ ਹੀ ਨਹੀਂ ਜਾ ਸਕਦਾ ਕਿ ਜਵਾਨ ਉਹ ਜਿਹੜਾ ਰੋਜ਼ ਪ੍ਰੈਕਟਿਸ ਕਰਦਾ, ਆਪਣੀ ਰਾਤ ਰਾਤ ਭਰ ਡਿਊਟੀ ਨਿਭਾਉਂਦਾ, ਉਹਨੂੰ ਪਹਿਲੀ ਗੱਲ ਚਿੱਟਾ ਕਿਵੇਂ ਮਿਲ ਜੂਗਾ ਜਦੋਂ ਆਰਮੀ ਦੇ ਵਿੱਚ ਹੈ? ਹੋਇਆ ਕੀ ਹੈ ਅਸਲ ਦੇ ਵਿੱਚ, ਤੁਹਾਡੇ ਕੋਲੇ ਕੀ ਜਾਣਕਾਰੀ ਮਿਲੀ?
ਅਸੀਂ ਆਏ ਹਾਂ ਪਰਸੋਂ ਰਾਤ ਨੂੰ, ਪਰਸੋਂ ਦੇ ਦਿਨ ਇੱਕ ਦਿਨ ਪਹਿਲਾਂ ਆਏ ਹਾਂ। ਇਹ ਕੱਪੜੇ ਲੈਣ ਗਿਆ ਸੀਗਾ ਚਮਕੌਰ ਸਾਹਿਬ।
ਜੀ।
ਠੀਕ ਹੈ ਜੀ। ਅੱਜ ਸਾਡੀ ਵਾਪਸੀ ਸੀਗੀ।
ਹੂੰ
ਮੈਂ ਇੱਥੇ ਤਾਂ ਚਾਰ ਵਜੇ ਨਿਕਲਿਆ ਕਰੂੰ। ਮੈਨੂੰ ਕਹਿੰਦਾ, ਡੈਡੀ, ਮੈਂ ਆਇਆ ਦੋ ਘੰਟੇ 'ਚ, ਤਿੰਨ 'ਚ ਮੈਂ ਵਾਪਸ ਆ ਕੇ ਥੋੜਾ ਇੰਜੋਇਮੈਂਟ ਕਰੂੰਗਾ। ਅਸੀਂ ਕੋਈ ਸਾਡੇ ਮਨ ਦੇ ਵਿੱਚ ਕੋਈ ਐਸੀ ਗੱਲ ਹੀ ਨਹੀਂ ਸੀਗੀ।
ਹੂੰ
ਤੇ ਜਦੋਂ ਆਇਆ ਨੇ ਅੱਠ ਵੱਜ ਗਏ, ਨੌ ਵੱਜ ਗਏ, ਅਸੀਂ ਮੁੰਡਾ ਇੱਕ ਭੇਜਿਆ ਦੇਖਣ ਵਾਸਤੇ, ਨਹੀਂ ਮਿਲਿਆ।
ਤੁਹਾਡੀ ਤੁਹਾਡੀ ਵੈਸੇ ਰਿਹਾਇਸ਼ ਬਾਹਰ ਹੈ, ਕਿਤੇ ਬਾਹਰ ਰਹਿੰਦੇ ਹੋ ਇੱਥੇ ਕਦੇ?
ਅਸੀਂ ਆਨੇ ਇੱਥੇ ਪੰਜ ਚਾਰ ਦਿਨ ਵਾਸਤੇ ਆਨੇ ਆ।
ਤੁਸੀਂ ਤੁਸੀਂ ਰਹਿੰਦੇ ਕਿੱਥੇ ਹੋ ਵੈਸੇ ਰਿਹਾਇਸ਼?
ਜਲੰਧਰ।
ਜਲੰਧਰ ਰਿਹਾਇਸ਼ ਆ ਤੁਹਾਡੀ?
Police line.
ਕਦੀ ਕਦੀ ਆਪਣੇ ਘਰ ਆਉਂਦੇ ਹੋ ਤੁਸੀਂ ਇੱਥੇ?
ਸਾਫ ਸਫਾਈ ਕਰਨ ਆਉਂਦੇ ਆ, ਛੁੱਟੀ ਮਿਲਦੀ ਆ ਤਾਂ ਆਉਂਦੇ ਹਾਂ ਅਸੀਂ, ਨਹੀਂ ਨਹੀਂ ਆਉਂਦੇ।
ਠੀਕ ਹੈ
ਕਿਉਂ ਸਾਡੇ ਕੋਲ ਬੱਚਾ ਛੋਟਾ ਜਿਹਾ, ਕਿਉਂ ਉਹਦੀ ਵਾਈਫ ਵੀ ਪੁਲਿਸ ਮੁਲਾਜ਼ਮ ਆ, ਅਸੀਂ ਬੱਚਾ ਉਹ ਨੌਕਰੀ ਜਾਂਦੀ, ਮੈਂ ਮੇਰੀ ਘਰ ਲਈ, ਅਸੀਂ ਤਾਂ ਕਦੇ ਹੀ ਆਉਂਦੇ ਇੱਥੇ।
ਜੀ, ਠੀਕ ਹੈ ਜੀ।
ਠੀਕ ਆ। ਮੇਰੇ ਪੱਥਰੀਆਂ ਹੋ ਗਈ ਤੀਆਂ। ਚਲੋ ਡੈਡੀ ਕਹਿੰਦਾ ਏਦਾਂ ਤਾਂ ਗੱਲ, ਮੈਂ ਕਿਹਾ ਕੋਈ ਗੱਲ ਨਹੀਂ। ਜਿੱਥੇ ਤੱਕ ਮੈਨੂੰ ਸ਼ੱਕ ਪੈਂਦਾ ਆ, ਸ਼ੱਕ ਦੇ ਤੇ ਮੈਂ ਗਿਆ, ਮੈਂ ਦੇਖਿਆ ਜਿਹੜੇ ਬੰਦੇ ਪਰ ਸ਼ੱਕ ਤਾ, ਅਸੀਂ ਦੋ ਬੰਦੇ ਤੇ, ਉਹ ਕਹਿੰਦਾ ਵੀ ਅਸੀਂ ਆਪਣਾ ਲਿਆਂਦਾ, ਤੁਸੀਂ ਆਪਣਾ ਲੈ ਜਾਓ, ਲੈ ਜਾਂਦੇ ਚੱਕ ਕੇ। ਜਿਹੜਾ ਬੰਦਾ ਵੇਚਦਾ ਚਿੱਟਾ, ਹੈਰੀ ਮੁੰਡਾ ਅਮਰ ਸਿੰਘ ਟੱਪਰੀਆਂ ਦਾ, ਉਹਦਾ ਬਾਪ ਦਾ ਵਰਲਡ ਇਹ ਤਾਂ ਕਹਿੰਦਾ ਅਸੀਂ ਠੇਕਾ ਲਿਆ, ਤੁਸੀਂ ਆਪਣੇ ਚੱਕ ਲਿਆਂਦਾ, ਅਸੀਂ ਆਪਣਾ ਚੱਕ ਲਿਆਂਦਾ। ਉਹਦਾ ਭਾਈ ਛੋਟਾ ਉਹਨੂੰ ਲੈਣ ਗਿਆ ਖੋਖਰਾਂ, ਜਿੱਥੇ ਉਹਦੀ ਮੌਤ ਹੋਈ ਆ, ਉਹ ਪਿੱਛੋਂ ਮਾਰ ਕੇ ਲਿਆਏ ਆ। ਉਹ ਉਦਾਂ ਨਹੀਂ ਮਰਦਾ ਤਾ ਉਹ, ਚਾਰ ਬੰਦੇ ਤੇ ਨਹੀਂ ਮਰਦਾ ਤਾ ਉਹ, ਸਾਢੇ ਸੱਤ ਫੁੱਟ ਦਾ ਤਾ, ਤੇਰਾਂ ਨੰਬਰ ਬੂਟ ਆਉਂਦੇ ਸੀ ਉਹਦੇ। ਤੁਸੀਂ ਹਿਸਾਬ ਲਓ, ਮਰ ਜੂਗਾ। ਸ਼ਰਾਬ ਤੁਸੀਂ ਜਿੰਨੀ ਮਰਜ਼ੀ ਪੀ ਲਓ, ਇਸ਼ੂ ਆ ਇਹਨਾਂ ਨੂੰ, ਆਰਮੀ 'ਚ ਇਸ਼ੂ ਆਮ ਆ। ਉਹਦੇ ਬਾਪ ਨੇ ਮੈਨੂੰ ਕਿਹਾ, ਮੈਂ ਚੱਕਿਆ ਮੋਟਰਸਾਈਕਲ ਉੱਥੋਂ ਜਾ ਕੇ ਤੇਲ ਪਾਇਆ ਖੋਖਰਾ ਪੰਪ ਤੇ, ਅਸੀਂ ਘੁੰਮਣ ਲੱਗ ਗਏ ਆਲੇ ਦੁਆਲੇ। ਗੱਡੀ ਦੀ ਮੈਨੂੰ ਆਰਮੀ ਲਿਖਿਆ ਉਹਦੇ ਪਰ, ਉਹਨੇ ਵਾਇਜ ਲਾਇਆ, ਮੈਂ ਸੂਬੇਦਾਰ ਬਣਨਾ ਡੈਡੀ। ਮੈਂ ਕਿਹਾ ਕੋਈ ਨਹੀਂ, ਬਾਅਦ ਚੋਂ ਲਾ ਲਈ। ਕਹਿੰਦਾ ਕੋਈ ਗੱਲ ਨਹੀਂ, ਮੈਂ ਹੁਣ ਬਣ ਜਾਣਾ ਦੋ ਚਾਰ ਮਹੀਨੇ ਤੱਕ, ਕੋਈ ਚੱਕਰ ਨਹੀਂ, ਕੋਈ ਟੈਨਸ਼ਨ। ਮੇਰੇ ਪੱਚੀ ਟ੍ਰਾਇਲ ਹੋ ਗਏ, ਪੱਚੀ ਟ੍ਰਾਇਲ ਥੋੜੇ ਨਹੀਂ ਹੁੰਦੇ, ਵੀਹ ਵੀਹ ਸਾਲ ਆ ਜਾਂਦੇ ਆ, ਪੰਜ ਟ੍ਰਾਇਲ ਨਿਕਲਦੇ, ਪੱਚੀ ਟ੍ਰਾਇਲ ਕੱਢਦੇ, ਉਹ ਟੋਫੀਆਂ ਪਈਆਂ। ਪਰ ਜਿਹੜਾ ਮੁੰਡਾ ਹੈਰੀ ਦਾ, ਉਹਦਾ ਭਾਈ ਨਾਲ ਮੇਰੀ ਗੱਲ ਹੋਈ ਆ, ਮੇਰੇ ਫੋਨ 'ਚ ਨੰਬਰ ਵੀ ਕੱਲ ਸਵੇਰ ਦਾ, ਅਮਰ ਸਿੰਘ ਟੱਪਰੀਆਂ ਦਾ। ਉਹਨੇ ਸਾਨੂੰ ਕੁਛ ਨਹੀਂ, ਸਾਨੂੰ ਡਰਾ ਕੇ ਭੇਜਤੇ। ਮੈਂ ਕਿਹਾ ਭਾਈ ਗਲ ਪੈਂਦਾ ਇਹ ਤਾਂ, ਅਸੀਂ ਕਿਉਂ ਨਹੀਂ ਜਾਣਾ। ਮੇਰਾ ਭਤੀਜਾ ਇੱਥੇ ਖੜਾ ਆ, ਅਹ ਮਿੱਕੀ ਕਿੱਥੇ ਆ? ਤੇ ਜਦ ਅਸੀਂ ਗਏ ਆ, ਦੇਖਿਆ ਮੁੰਡੇ ਦੀ ਚੱਪਲਾਂ ਉਤਰੀਆਂ ਹੋਈਆਂ, ਕੱਪੜੇ ਦੇ ਬਦਲੇ ਹੋਏ ਆ, ਕਾਲੀ ਟੀ ਸ਼ਰਟ ਪਾ ਗਿਆ ਤਾਂ ਹਰੀ ਪਾਈ ਹੋਈ ਆ। ਮੁੰਡਾ ਚੱਕ ਕੇ ਉਹਨਾਂ ਨੇ ਗੱਡੀ 'ਤੇ ਰੱਖਿਆ ਹੋਇਆ ਸੀਟ ਤੇ।
ਘਰੋਂ ਹੋਰ ਟੀ-ਸ਼ਰਟ ਪਾ ਕੇ ਗਿਆ, ਤੁਹਾਡਾ ਕਹਿਣ ਦਾ ਮਤਲਬ ਹੈ ਉੱਥੇ ਜਾ ਕੇ ਕੱਪੜੇ ਬਦਲਤੇ?
ਉਹਨਾਂ ਨੇ ਬਦਲੇ ਆ, ਨੰਬਰ ਇੱਕ ਕੱਪੜੇ ਬਦਲੇ ਆ। ਜਦੋਂ ਮੁੰਡੇ ਦੀ ਗੱਡੀ ਦੇ ਵਿੱਚ ਕੱਲ ਦੇਖਿਆ ਖਾਰਾ ਪਾਣੀ ਦੇਖਿਆ, ਸ਼ਰਾਬ ਦੀ ਬੋਤਲ ਵੀ ਸੀ, ਕੋਈ ਚੱਕਰ ਨਹੀਂ ਦਾ, ਕੋਈ ਟੈਨਸ਼ਨ ਨਹੀਂ ਸਾਨੂੰ। ਸ਼ਰਾਬ ਪਹਿਲਾਂ ਪੀਂਦੇ ਆ, ਆਂਦਾ ਆ, ਕੋਈ ਜਾਂਦਾ ਆ, ਸ਼ਰਾਬ ਦੇ ਵਿੱਚ ਪਾਇਆ ਨਸ਼ਾ, ਚਿੱਟੇ ਦੀ ਪੁੜੀ।
ਤੁਹਾਨੂੰ ਕੀ ਲੱਗਦਾ ਤੁਹਾਡੇ ਨਾਲ ਰੰਜ ਕੀ ਹੋਊਗਾ? ਤੁਸੀਂ ਤੁਸੀਂ ਬਹੁਤ ਸੀਰੀਅਸ ਇਲਜ਼ਾਮ ਲਾ ਰਹੇ ਹੋ ਇੱਕ ਪਰਿਵਾਰ ਤੇ, ਤੁਸੀਂ ਬਹੁਤ ਸਾਰੇ ਦੋਸ਼ ਲਾ ਰਹੇ ਹੋ ਕਿ ਉਹਨਾਂ ਨੇ ਕੀਤਾ। ਤੁਹਾਡੇ ਤੁਹਾਡੇ ਨਾਲ ਕੋਈ ਰੌਲਾ ਚੱਲਦਾ ਸੀ ਉਸ ਪਰਿਵਾਰ ਦਾ ਕੋਈ ਕਿਸੇ ਤਰ੍ਹਾਂ ਦਾ? ਕੀ ਲੱਗਦਾ ਤੁਹਾਨੂੰ?
ਉਹ ਪੈਸੇ ਬਣਾਉਂਦੇ ਆ ਜੀ, ਉਹ ਉਹ ਪੈਸੇ ਬਣਾਉਂਦੇ ਆ। ਮੇਰੀ ਵਾਈਫ ਦਾ ਉਹਦੇ ਕੋਲ ਕਾਰਡ ਆ, ਜੇ ਸਾਨੂੰ ਬਾਹਰੋਂ ਪੈਸੇ ਆਉਂਦੇ ਆ, ਤੇ ਇੱਕ ਕਾਰਡ ਸਾਡੇ ਕੋਲ ਉਹਦਾ ਦਾ, ਉਹਨੇ ਸੱਤ ਹਜ਼ਾਰ ਕਢਾਇਆ, ਐਸਾ ਕੁਛ ਮੈਨੂੰ ਨਹੀਂ ਪਤਾ, ਗਿਆਰਾਂ ਹਜ਼ਾਰ ਉਹਦੀ ਜੇਬ 'ਚ ਗਿਆਰਾਂ ਸੌ ਰੁਪਏ ਨਿਕਲਿਆ,
ਨਿਕਲੇ ਆ ਪੈਸੇ ਜੇਬ ਚੋਂ?
ਗਿਆਰਾਂ ਸੌ ਰੁਪਈਆ ਨਿਕਲਿਆ ਲਾਸਟ 'ਚ। ਉਹ ਮੁੰਡਾ ਉਹਨੂੰ ਛੱਡ ਕੇ ਉੱਥੋਂ ਤੁਰ ਕੇ ਚਲੇ ਗਿਆ ਪੰਪ ਤੇ। ਪੰਪ ਤੇ ਉਹਦਾ ਭਾਈ ਲੈ ਗਿਆ, ਉਹ ਕਹਿੰਦਾ ਆਪਾਂ ਕੰਮ ਕਰਦਾ ਆਪਣਾ, ਆਪਾਂ ਰੁਪਈਆ ਪੰਜ ਸੱਤ ਹਜ਼ਾਰ ਬਣਾ ਲਿਆ, ਆਪਾਂ ਟੈਨਸ਼ਨ ਕੋਈ ਨਹੀਂ।
ਇਹ ਕਿਹਨੇ ਕਿਹਾ?
ਉਹਦੇ ਬਾਪ ਨੇ।
ਕਿਹਦੇ ਸਾਹਮਣੇ? ਤੁਹਾਡੇ ਸਾਹਮਣੇ ਕਿਹਾ?
ਹਾਂ, ਕਹਿੰਦਾ ਸਾਨੂੰ ਕੋਈ ਮਤਲਬ ਨਹੀਂ, ਸਾਡਾ ਕੰਮ ਖਤਮ ਆ, ਆਪਣੇ ਆਪ ਚੱਕੋ।
ਹੂੰ
ਹਾਂਜੀ।
ਇਲਜ਼ਾਮ ਨੇ ਬਹੁਤ ਸਾਰੇ। ਤੁਸੀਂ ਇਸ ਪਿੰਡ ਦੇ ਰਹਿਣ ਵਾਲੇ ਹੋ?
ਮਾਮਾ ਮੁੰਡੇ ਲੁਧਿਆਣੇ।
ਤੁਸੀਂ ਤੁਸੀਂ ਕੁਲਜੀਤ ਸਿੰਘ ਦੇ ਮਾਮਾ ਜੀ ਹੋ?
ਹਾਂਜੀ ਹਾਂਜੀ, ਕੁਲਜੀਤ ਸਿੰਘ।
ਬਹੁਤ ਸੀਰੀਅਸ ਇਲਜ਼ਾਮ ਲੱਗ ਰਹੇ ਨੇ। ਤੁਸੀਂ ਤੁਸੀਂ ਤਹਿਕੀਕਾਤ ਕੀਤੀ ਹੈ ਕੋਈ?
ਹਾਂਜੀ ਹਾਂ,
ਤੁਸੀਂ ਆਪਣੇ ਪਰਿਵਾਰ ਤੇ ਕੋਈ ਤਫਤੀਸ਼ ਕੀਤੀ ਹੈ ਕਿ ਤੁਸੀਂ ਆਪਣੇ ਤ- ਤ- ਤੌਰ ਤੇ ਕੋਈ ਤਫਤੀਸ਼ ਕੀਤੀ ਹੈ ਕਿ ਵਾਕਿਆ
ਅਸੀਂ ਰਾਤ ਆਏ ਹੈ ਜੀ। ਤਫਤੀਸ਼ ਕਰ ਰਹੀ ਹੈ ਪੁਲਿਸ, ਕਰ ਰਹੀ ਹੈ ਤਫਤੀਸ਼। ਦੋ ਬੰਦੇ ਫੜ ਲਏ ਉਹਨਾਂ ਨੇ। ਵੈਸੇ ਉਹਨਾਂ ਨੇ ਲਿਜਾ ਕੇ ਦਾਰੂ ਦੂਰੂ ਪਿਆ ਕੇ ਇੱਥੇ ਨਹਿਰ ਦੇ ਕਿਨਾਰੇ ਉਹਦੇ ਸੱਟਾਂ ਸੁੱਟਾਂ ਮਾਰ ਕੇ ਵਿਸ਼ਵਾਸਘਾਤ ਕੀਤਾ। ਪੈਸੇ ਲੈ ਗਏ ਸੀ ਇੱਥੋਂ ਘਰੋਂ ਪੰਦਰਾਂ ਹਜ਼ਾਰ ਰੁਪਏ, ਉਹਦੇ ਚੋਂ ਉਹਨਾਂ ਨੇ ਕੁਝ ਖਾ ਪੀ ਕੇ ਇੱਕ ਅੱਧੀ ਬੋਤਲ ਲਈ ਹੋਊਗੀ। ਉੱਥੇ ਫਿਰ ਜੰਗਲ ਦੇ ਵਿੱਚ ਉਹਦੇ ਸੱਟਾਂ ਸੁੱਟਾਂ ਮਾਰੀਆਂ, ਨਿਸ਼ਾਨ ਪਏ ਹੋਏ ਨੇ ਉਹਦੇ 'ਚ।
ਨਿਸ਼ਾਨ ਦੇਖਿਆ ਤੁਸੀਂ? ਤੁਸੀਂ ਦੇਖਿਆ ਉਸ ਵੇਲੇ?
ਹਾਂਜੀ, ਇਹ ਭਾਈ ਵੀਡੀਓ ਕਲਿੱਪ ਦੇਖਿਆ, ਫੋਨ ਤੇ ਵੀਡੀਓ ਕਲਿੱਪ ਦੇਖਿਆ, ਉਹਦੇ ਢਿੱਡ ਦੇ ਨਿਸ਼ਾਨ ਪਏ ਹੋਏ ਨੇ, ਲੱਤਾਂ ਦੇ ਨਿਸ਼ਾਨ ਪਏ ਹੋਏ ਨੇ ਮਾਰ ਕੁੱਟ ਦੇ। ਸਭ ਕੁਝ ਵੀਡੀਓ ਵਿੱਚ ਦਿਖਦਾ ਜੀ ਸਾਫ਼। ਹਾਂਜੀ, ਇਹ ਤਾਂ ਵਿਸ਼ਵਾਸਘਾਤ ਕਰਨ ਵਾਲਾ ਕੰਮ ਕੀਤਾ ਉਹਦੇ ਨਾਲ, ਦਾਰੂ ਸ਼ੁਰੂ ਪਿਲਾ ਕੇ ਮਾਰਿਆ ਗਿਆ ਜੀ। ਹਾਂਜੀ।
ਅੱਛਾ, ਅਹ, ਆ ਜਾਓ ਇੱਥੇ, ਆ ਜਾਓ ਤੁਸੀਂ। ਤੁਸੀਂ ਅਹ, ਕੁਲਜੀਤ ਸਿੰਘ ਕੀ ਲੱਗਦਾ ਸੀ ਤੁਹਾਡੇ?
ਮੇਰਾ ਜਵਾਈ ਹੈ ਜੀ, ਮੇਰੀ ਗੁੜੀਆ ਵਿਆਹੀ ਹੈ, ਪੰਜਾਬ ਪੁਲਿਸ 'ਚ ਭਰਤੀ ਹੈ, ਜਲੰਧਰ ਮੇਰੀ ਗੁੜੀਆ। ਹਾਂ, ਇੱਧਰ ਹੀ ਰਿਸ਼ਤਾ ਕਰਤਾ ਸੀ ਫੌਜੀ ਦੇਖ ਕੇ ਅਸੀਂ। ਮੁੰਡਾ ਬਹੁਤ ਸਿਆਣਾ ਮੁੰਡਾ, ਚੰਗਾ ਮੁੰਡਾ ਸੀ, ਦੇਖ ਕੇ ਛਾਂਟ ਕੇ ਮੁੰਡਾ ਲਿਆ ਸੀ। ਬਹੁਤ ਨੇਕ ਮੁੰਡਾ ਕਿ ਉਹ ਸਾਡੇ ਕੋਲ ਜਾਂਦਾ ਹੁੰਦਾ ਸੀ, ਹਰ ਇੱਕ ਨੂੰ ਚਾਹੁੰਦਾ ਸੀ, ਬੜੇ ਹੀ ਚਾਹੁੰਦਾ ਸੀ। ਤੇ ਚਿੱਟੇ ਚੁੱਟੇ ਦਾ ਕੰਮ ਹੀ ਖਤਮ ਸੀ, ਸਵਾਲ ਹੀ ਨਹੀਂ ਪੈਦਾ ਵੀ ਚਿੱਟੇ ਚੁੱਟੇ ਦੇ ਨੇੜੇ ਜਾਣ ਵਾਲੇ ਨਹੀਂ। ਮੇਰਾ ਖੁਦ ਮੁੰਡਾ ਨਾਲ ਰਹਿੰਦਾ ਰਿਹਾ ਇਹਦੇ, ਸਵਾਲ ਪੈਦਾ ਨਾ ਕੋਈ ਚਿੱਟਾ ਕਰਦਾ ਨਹੀਂ ਕਰਦਾ, ਇਹਦਾ ਧੋਖਾ ਹੋਇਆ ਇਸ ਨਾਲ। ਜਿਹੜਾ ਕੋਈ ਬੰਦਾ ਇਹਨੂੰ ਨਾਲ ਲੈ ਕੇ ਇਹਨਾਂ ਦੇ ਪਿੰਡਾਂ ਦਾ ਸੀਗਾ, ਉਹ ਬੰਦਾ ਬਰਿਆ ਕੇ ਲੈ ਗਿਆ, ਗਰੀਬ ਬੰਦਾ, ਉਹਨੂੰ ਸਮਾਨ ਵੀ ਦਵਾ ਕੇ ਲਿਆ, ਕੱਪੜੇ ਕੁੱਪੜੇ ਵੀ ਦਵਾ ਕੇ ਲਿਆ, ਚੱਪਲਾਂ ਜੋੜੇ ਵੀ ਦਵਾ ਕੇ ਲਿਆ। ਉਹ ਬੰਦਾ ਨੇ ਪਾਸੇ ਸਾਈਡ ਤੇ ਇਹਨੂੰ ਦਾਰੂ ਦੂਰੂ ਪਿਆਈ ਹੈ, ਥੋੜੀ ਘਣੀ ਦਾਰੂ ਪੀਤੀ ਇਹਨਾਂ ਨੇ, ਬੋਤਲ ਲਈ, ਉਹਨੇ ਮੰਨੇ ਵੀ ਇਹ ਗੱਲ। ਉਹ ਥੋੜੀ ਘਣੀ ਪਿਆ ਕੇ ਇਹਨੂੰ ਮਤਲਬ ਵੀ ਆਪਦੇ ਮਗਰ ਲਾ ਲਿਆ। ਬਾਹਰ ਚ ਉਹਨੇ ਬੰਦੇ ਬੁਲਾਏ ਨੇ, ਬੰਦੇ ਬੁਲਾ ਕੇ ਫਿਰ ਉਹ ਚਾਰ ਬੰਦੇ ਹੋਏ ਨੇ, ਜਿਸ ਮੈਂ ਦੱਸ ਦਿਓ ਚਾਰ ਬੰਦਿਆਂ ਨੇ, ਫਿਰ ਚਾਰ ਬੰਦਿਆਂ ਇੱਕ ਦਾ ਕੀ ਜ਼ੋਰ ਹੈ, ਤਕੜਾ ਬਥੇਰਾ ਪੂਰਾ ਜਵਾਨ ਸੀ ਤਕੜਾ, ਜਿੰਨਾ ਵੀ ਕਹਦੇ ਉਹਨਾਂ ਜਵਾਨ ਤਕੜਾ ਸੀਗਾ। ਦੋ ਚਾਰ ਬੰਦਿਆਂ ਨੂੰ ਤਾਂ ਦਵਾ ਹੀ ਸੀ ਇਕੱਲਾ ਸੋਫੀ ਤਾਂ। ਫਿਰ ਇਹਨੇ ਧੋਖੇ ਨਾਲ ਮਤਲਬ ਵੀ ਉਹ ਪੈਸੇ ਦੇ ਨਾਲ ਦੇ ਵਿੱਚ ਮਾਰਤਾ, ਮਾਰਿਆ ਚਿੱਟੇ ਵਾਲੇ ਨਹੀਂ ਆ। ਬਹੁਤ ਕੁੱਟਾ ਮਾਰ, ਪਹਿਲਾਂ ਤਾਂ ਮਤਲਬ ਊਂ ਕਰਿਆ, ਫਿਰ ਕੀ ਪਤਾ ਟੀਕੇ ਹੀ ਲਾਇਆ ਹੋਵੇ ਉਹਦੇ ਲਾਤਾ ਵਿੱਚੋਂ ਚਾਰ ਬੰਦਿਆਂ ਦੇ ਮੂਹਰੇ ਜ਼ੋਰ ਹੀ ਨਹੀਂ ਕਿਸੇ ਬੰਦੇ ਦਾ। ਆਹ ਹੈ ਬਹੁਤ ਨਜਾਇਜ਼ ਧੱਕਾ ਹੋਇਆ। ਹਾਂ, ਉਹ ਬੰਦੇ ਮੰਨੀ ਵੀ ਜਾਂਦੇ ਵੀ ਹਾਂ ਠੀਕ ਹੈ। ਪੈਸੇ ਵੀ ਸੀਗੇ ਪੰਦਰਾਂ, ਕੁੜੀ ਗੁੜੀਆਂ ਨੂੰ, ਮੇਰੀ ਗੁੜੀਆਂ ਨੂੰ ਮੈਂ ਪੁੱਛਿਆ ਜੀ ਪੈਸੇ ਸੀਗੇ, ਪੈਸੇ ਲੈ ਗਿਆ ਸੀਗੇ ਘਰੋਂ। ਆਦਾ ਮੈਂ ਹੁਣੇ ਹੀ ਮੁੜ ਆਉਣਾ ਦੋ ਮਿੰਟਾਂ 'ਚ, ਕੋਲ ਸਮਾਨ ਸਮੂਨ ਲੈ ਕੇ ਤੇ ਨਾਲੇ ਕੱਪੜੇ ਲੈ ਕੇ। ਮੁੰਡੇ ਟੀਕਾ ਲਵਾਉਣ ਆਏ ਸੀ। ਜਲੰਧਰ ਮੇਰੀ ਗੁੜੀਆ ਰਹਿੰਦੀ ਹੈ, ਪੰਜਾਬ ਪੁਲਿਸ ਆਪਣੇ, ਹਾਂ ਪੁਲਿਸ ਲਾਈਨ ਦੇ ਵਿੱਚ ਹੈ, ਉੱਥੇ ਹੀ ਰਹਿੰਦਾ, ਉੱਥੇ ਹੀ ਆਇਆ ਸੀ, ਪੰਦਰਾਂ ਨੇ ਛੁੱਟੀ ਆਇਆ ਸੀ।
ਉਹ ਬਸ ਉਹ ਟੀਕਾ ਲਵਾਉਣੇ ਕਰਕੇ ਇੱਥੇ ਆ ਗਏ, ਬਸ ਉਹ ਉਹਦੇ ਹੱਥ ਨਹੀਂ ਆ ਚਾਂਸ ਹੋਇਆਗਾ। ਤੇ ਅਸੀਂ ਤਾਂ ਇਹ ਪਰ- ਮੰਗ ਕਰਦੇ ਹਾਂ ਵੀ ਇਨਸਾਫ ਮਿਲਣਾ ਚਾਹੀਦਾ ਹੈ, ਮੇਰੀ ਗੁੜੀਆ ਨੂੰ ਇਨਸਾਫ ਮਿਲਣਾ ਚਾਹੀਦਾ ਹੈ, ਮੇਰੇ ਦੋਹਤੇ ਨੂੰ ਇਨਸਾਫ ਮਿਲਣਾ ਚਾਹੀਦਾ। ਚਾਰ ਅੱਠ ਮਹੀਨਿਆਂ ਦਾ ਬੱਚਾ ਹੈਗਾ, ਦੇਖ ਕੀ ਅੱਜ ਆ ਉਹਦਾ, ਅੱਜ ਜਦੋਂ ਮਾਂ ਪਿਓ ਅੱਜ ਖੁੱਸ ਗਿਆ, ਪਿਓ ਅੱਜ ਖੁੱਸ ਗਿਆ, ਕੀ ਕੀ ਬਣੂਗਾ, ਕੀ ਉਹ ਜ਼ਿੰਦਗੀ ਚ ਆਊ।
ਨੌ ਮਹੀਨੇ ਬੱਚਾ।
ਮੈਂ ਤਾਂ ਇਹੀ ਮੰਗ ਕਰਦਾ ਵੀ ਭਾਈ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਇਹਨਾਂ ਨੂੰ ਸਰਕਾਰ ਕੰਨੀਓ ਮਿਲਣਾ ਚਾਹੀਦਾ, ਬਾਕੀ ਪ੍ਰਸ਼ਾਸਨ ਕੰਨੀਓ ਵੀ ਪੂਰਾ ਇਹਨਾਂ ਨੂੰ ਸੰਸਕਾਰ ਮਿਲਣਾ ਚਾਹੀਦਾ ਹੈਗਾ। ਤੇ
ਉਹ ਤੁਸੀਂ ਜਿਹਨਾਂ ਤੇ ਜਿਹਨਾਂ ਦਾ ਕਹਿ ਰਹੇ ਹੋ ਕਿ ਮੁੰਡਾ ਨਾਲ ਗਿਆ ਸੀਗਾ, ਉਹਨਾਂ ਨੇ ਚਿੱਟਾ ਕਿੱਥੋਂ ਲਿਆਂਦਾ ਹੋਊਗਾ ਜਾਂ ਉਹ ਪਹਿਲਾਂ ਮੁੰਡਾ ਚਿੱਟਾ ਲਾਉਂਦਾ?
ਸਭ ਮੰਨ ਗਏ ਜੀ, ਉਹ
ਇੱਕ ਮਿੰਟ, ਉਹ ਉਹ ਕੱਲ ਆਇਆ ਸੀ ਥਾਣਾ, ਉਹ ਦੱਸ ਰਿਹਾ, ਉਹ ਬੰਦਾ ਫੜ ਲਿਆਂਦਾ
ਫੜ ਲਏ ਉਹ। ਨਹੀਂ, ਇੱਕ ਮੁੰਡਾ ਉੱਥੇ ਹੀ ਫੜ ਲਿਆ ਕੱਲ ਮੌਕੇ ਤੇ ਹੀ। ਉੱਥੇ ਬੈਠਾ ਹੀ ਖੋਖਰਾਂ ਦਾ ਫੜ ਲਿਆ।
ਸ਼ੇਰਪੁਰ ਦਾ ਸੀ, ਉਹ ਬੰਦਾ ਫੜ ਲਿਆਂਦਾ,
ਇੱਕ ਮ- ਤਿੰਨ ਮੁੰਡੇ ਹੈਗੇ ਆ ਟੱਪਰੀਆਂ ਦੇ, ਇੱਕ ਜਨਾਨੀ ਫਤਿਹਪੁਰ ਦੀ ਆ, ਤਿੰਨ ਮੁੰਡੇ ਫਤਿਹਪੁਰ ਦੇ ਆ। ਠੀਕ ਆ ਜੀ। ਜੇ ਅਸੀਂ ਉਹਨੂੰ ਕਹੀਏ ਅਸੀਂ ਪੁਲਿਸ, ਕਹਿੰਦੇ ਸਭ ਪੁਲਿਸ ਆ ਸਾਡੇ ਕੋਲ ਮਹੀਨਾ ਲੈਂਦੀ ਆ, ਮੁਨਸ਼ੀ ਨੂੰ ਲੱਗ ਚ ਪੈ ਜਾਂਦੇ ਆ, ਥਾਣੇਦਾਰ ਨੂੰ ਲੱਗ ਜਾਂਦੇ ਆ, ਹਾਂ ਸਿਪਾਹੀ ਨੂੰ ਬੋਡੀਗਾਰਡ ਨੂੰ ਲੱਗ ਜਾਂਦੇ ਪਏ। ਕਹਿੰਦਾ ਕੋਈ ਵੀਹ ਹਜ਼ਾਰ ਦਾ, ਕੋਈ ਦਸ ਹਜ਼ਾਰ, ਕਹਿੰਦਾ ਸਾਡਾ ਕਿਆ ਵਿਗੜ ਜਾਣਾ।
ਕੌਣ ਕਹਿ ਰਿਹਾ ਇਹ?
ਚਿੱਟੇ ਵਾਲੇ
ਤੁਹਾਡੇ ਸਾਹਮਣੇ ਕਿਹਾ ਇਹਨਾਂ ਨੇ?
ਹਾਂ, ਸ਼ਰੇਆਮ ਡਰਦੇ ਨਹੀਂ ਉਹਦਾ, ਬਿਲਕੁਲ ਬਿਲਕੁਲ ਵੀ ਡਰ ਨਹੀਂ ਉਹਨਾਂ ਦੇ ਮਨ ਚ।
ਇਹੀ ਬੰਦੇ ਇਨਵੋਲਵ ਸੀਗੇ ਤੁ- ਤੁਹਾਡੇ ਮੁਤਾਬਕ?
ਹਾਂ ਹਾਂ, ਮੌਕੇ ਤੇ ਮੁੰਡੇ ਦਾ ਬਾਪ ਸੀ ਕੱਲ, ਕਹਿੰਦਾ ਵਿਕਦੀ ਸਾਰੀ ਦੁਨੀਆ ਵੇਚਦੀ ਆ।
ਉਹ ਹੀ ਖਾਂਦਾ ਉਹ ਚਿੱਟਾ ਜੀ, ਉਹ ਮੁੰਡਾ ਖਾਂਦਾ ਜਿਹੜਾ ਲੈ ਕੇ ਗਿਆ, ਜਿਹੜਾ ਮੁੰਡਾ ਲੈ- ਉਹਨੂੰ ਇਹੀ ਲਾਲਚ ਦਾ ਸੀਗਾ। ਇਹ ਬੰਦਾ ਥੋੜਾ ਜਿਹਾ ਸਿੱਧਾ ਸੀ ਥੋੜਾ ਜਿਹਾ, ਇਹਨੂੰ ਐ ਸੀ ਯਾਰ ਆਪਾਂ ਗਰੀਬ ਬੰਦੇ ਨੂੰ ਦੇ ਦਿੰਦੇ, ਆਪਾਂ ਨੂੰ ਕੀ ਦੋਹਾਂ ਦੀ ਤਨਖਾਹ ਹੁੰਦੀ, ਆਪਾਂ ਨੂੰ ਕੀ ਲੋੜ ਹੈਗੀ ਕੀ,
ਉਹ ਮੁੰਡਾ ਵੇਚਦਾ ਤਾ।
ਭਰੋਸਾ ਕਰਦਾ ਸੀ।
ਭਰੋਸਾ ਕਰਕੇ ਮਾਰਿਆ ਉਹਨਾਂ ਨੇ, ਭਰੋਸਾ ਵਿਸ਼ਵਾਸ।
ਭਰੋਸਾ ਕਰ ਗਿਆ ਉਹ ਬੰਦੇ ਤੇ। ਇਹਨਾਂ ਨੇ ਇੱਕ ਦੋ ਵਾਰੀ ਮੁੰਡੇ ਨੂੰ ਗੁੜੀਆ ਨੇ ਕਿਹਾ ਵੀ ਹੈ ਵੀ ਇਸ ਬੰਦੇ ਨਾਲ ਰਲਣਾ ਹੀ ਨਹੀਂ, ਉਹ ਖਬਨੀ ਕਿਵੇਂ ਕੁਦਰਤੀ ਰਲ ਗਿਆ। ਬਸ ਉਹਨੂੰ ਕੀ ਪਤਾ ਕੀ ਕੋਈ ਗਿਰਮਾਇਸ਼ ਸੀ ਜਾਂ ਕੀ, ਜਾਂ ਅਸਲ ਵਿੱਚ ਪੈਸੇ ਦੇ ਲਾਲਚ ਜਮਾਂ ਗਰੀਬ ਘਰ ਦਾ ਸੀ, ਕੱਪੜੇ ਉਹ ਉਹ ਇਹ ਦੱਸਦੇ ਵੀ ਤਿੰਨ ਚਾਰ ਜਣੇ ਸੀਗੇ ਉੱਥੇ, ਮਤਲਬ ਉਹ ਮੁੰਡਾ ਹੀ ਦੱਸਦਾ ਵੀ ਤਿੰਨ ਚਾਰ ਬੰਦਿਆਂ ਦਾ ਚਾਂਸ, ਇੱਕ ਅੱਧੇ ਬੰਦੇ ਤਾਂ ਹੈ ਹੀ ਨਹੀਂ, ਉਹ ਇਕੱਲਾ ਮੁੰਡਾ ਜਮਾਂ ਹੀ ਮਰਿਆ ਜਾਏ।
ਤੁਸੀਂ ਕਹਿ ਰਹੇ ਹੋ ਤਿੰਨ ਚਾਰ ਜਣੇ ਸੀ ਉਹ?
ਦੋ ਤਾਂ ਫੜ ਹੀ ਲਏ।
ਹਾਂ, ਦੋ ਫੜ ਲਏ, ਇਹ ਉਹਨੂੰ ਭੁਲੋ ਲਿਆ, ਭੁਲੋ ਕੇ ਬਸ ਫੇਰ ਤੂੰ ਲਾ ਲੈ ਵੀ ਚਾਰ ਬੰਦਿਆਂ ਮੂਹਰੇ ਜੇ ਇਹਨਾਂ ਨੇ ਕੋਈ ਦ- ਜ਼ਹਿਰ ਵਾਲੀ ਚੀਜ਼ ਦਿੱਤੀ ਉਹਨੇ ਜਾਂ ਕੁਛ ਵੀ ਦਿੱਤਾ ਤਾਂ ਪੋਸਟਮਾਰਟਮ ਤੋਂ ਪਤਾ ਲੱਗੂਗਾ ਵੀ ਕੀ ਹੋਇਆ।
ਅੱਛਾ, ਤੁਹਾਡੀ ਉਹ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨਾਲ ਕੋਈ ਗੱਲ ਹੋਈ ਆ ਹੁਣ?
ਆਏ ਸੀਗੇ ਰਾਤ, ਰਾਤ ਆਏ ਸੀਗੇ, ਉਹ ਕਹਿੰਦੇ ਪੂਰੀ ਕਾਰਵਾਈ ਕਰ ਰਹੇ ਨੇ। ਦੋ ਬੰਦੇ ਫੜ ਲਏ, ਜਿਹੜਾ ਚਿੱਟਾ ਵੇਚਦਾ ਸੀ ਸ਼ੇਰਪੁਰ ਪਿੰਡ ਦਾ, ਉਹ ਵੀ ਚੱਕ ਲਿਆਂਦਾ।
ਠੀਕ ਹੈ।
ਹਾਂ, ਬਾਕੀ ਹੁਣ ਦੇਖਦੇ ਹਾਂ ਜੀ, ਗਏ ਹੁਣ ਗਏ ਹੋਏ ਨੇ ਰਿਪੋਰਟ ਤੇ
ਕੋਈ ਕੋਈ ਤੁਹਾਡੇ ਕੋਲੇ ਜਾਣਕਾਰੀ ਆਈ ਕਿ ਉਹਨਾਂ ਨੇ ਕੋਈ ਕਬੂਲ ਕੀਤਾ ਹੈ ਕੁਛ ਇਸ ਤਰ੍ਹਾਂ?
ਹੁਣ ਹੁਣ ਆਊਗੇ, ਗਏ ਹੋਏ ਨੇ ਬੰਦੇ ਸਾਡੇ ਉੱਥੇ ਚਮਕੌਰ ਸਾਹਿਬ। ਹਾਂ, ਉਹਨਾਂ ਨੇ ਕੀਤਾ ਕਬੂਲ, ਕਰ ਲਿਆ ਘਰ, ਰਾਤ ਦੱਸ ਕੇ ਗਏ ਨੇ ਉਹ।
ਥਾਣੇਦਾਰ ਨੇ ਇਹੀ ਗੱਲ ਕਹੀ ਹੈ ਵੀ ਅਸੀਂ ਤਿੰਨ ਦਿਨਾਂ ਦਾ ਰਿਮਾਂਡ ਲਵਾਂਗੇ, ਉਹਦੇ ਵਿੱਚ ਸਾਰੀ ਜਾਣਕਾਰੀ ਕਾਨੂੰਨੀ ਕਾਰਵਾਈ ਕਰਾਂਗੇ, ਫਿਰ ਅਸੀਂ ਇੰਨਾ ਇੰਨਾ ਇਨਸਾਫ ਕਰਕੇ ਦੇ ਦੇਂਗੇ ਤੁਹਾਨੂੰ।
ਹਾਂ, ਉਹ ਤਾਂ ਕਾਨੂੰਨੀ ਕਾਰਵਾਈ ਉਹ ਤਾਂ ਉਹ ਤਾਂ
ਬਾਕੀ ਇਹਦਾ ਦੂਜਾ ਇਲਾਕਾ ਆ ਗਿਆ, ਏਰੀਆ ਦੂਜਾ ਆ ਗਿਆ, ਇਹ ਬਾਰਡਰ ਵਾਲਾ ਏਰੀਆ ਆ ਗਿਆ ਵੀ ਇਹ ਇਹ ਹਿਸਾਬ
ਇਹ ਰੋਪੜ ਜ਼ਿਲ੍ਹੇ ਦਾ ਲਾਸਟ ਪਿੰਡ ਹੈ, ਲਾ ਰੋਪੜ ਦਾ ਲਾਸਟ ਹੈ, ਅੱਗੇ ਲੁਧਿਆਣਾ ਜ਼ਿਲ੍ਹਾ ਆ ਜਾਂਦਾ।
ਰੋਪੜ ਦਾ ਲਾਸਟ ਹੈ ਜੀ।
ਸ਼ੇਰਪੁਰ ਲੁਧਿਆਣਾ ਜ਼ਿਲ੍ਹੇ 'ਚ ਪੈਂਦਾ। ਉੱਥੋਂ ਵਾਲਾ ਬੰਦਾ ਵੀ ਚੱਕ ਲਿਆਂਦਾ ਇਹਨਾਂ ਦਾ ਰਾਤ, ਜਿਹੜਾ ਵੇਚਦਾ ਸੀ, ਜਿੱਥੋਂ ਲਿਆਂਦਾ ਇਹਨਾਂ ਨੇ ਚਿੱਟਾ ਕੱਲ, ਉਹ ਚੱਕ ਲਿਆਂਦਾ ਰਾਤ ਪੁਲਿਸ ਨੇ।
ਲਿਆਂਦਾ।
ਅੱਛਾ, ਇੰਨਾ ਸ਼ਰੇਆਮ ਹੈ ਜੀ ਇਸ ਏਰੀਏ ਦੇ ਵਿੱਚ ਚਿੱਟਾ?
ਜੀ ਉਹ ਸ਼ਰੇਆਮ ਹੀ ਜਦੋਂ ਪੁੜੀਆਂ ਵਿੱਚੋਂ ਤੋਂ ਦਿਖਾਈ ਜਾਂਦੇ ਨੇ, ਦਿਖਾਈ ਜਾਂਦੇ, ਵਿਖਾਈ ਜਾਂਦੇ ਵੇਖ ਤੇ ਸ਼ਰੇਆਮ ਹੀ ਵਿਕ ਰਿਹਾ।
ਬਸ ਏਦਾਂ ਹੀ ਹੈ।
ਫਿਰ ਜਦੋਂ ਆਮ ਆਮ ਸਭ ਨੂੰ ਪਤਾ ਹੈਗਾ ਵੀ ਇੱਥੇ ਵਿਕ ਰਿਹਾ, ਇੱਥੇ ਕਿਹਨੂੰ ਨਹੀਂ ਪਤਾ ਹੈਗਾ। ਇਹ ਹੁਣ ਬਾਰਡਰ ਦੂਜਾ ਏਰੀਆ ਕਹਿੰਦੇ, ਉਹ ਏਰੀਏ ਦੇ ਵਿੱਚ ਤਾਂ ਕਿ ਬਾਹਰੋਂ ਆ ਜਾਂਦੇ, ਕੀ ਕਰੀਏ? ਇਹ ਥੋੜੀ ਫੜਨ ਦੀ ਸਖਤੀ ਹੈ, ਫੜਨ ਤਾਂ ਫੇਰ ਹੀ ਹੈ। ਹੁਣ ਐਡੇ ਐਡੇ ਨਿਸ਼ਕਾਨੇ ਫੌਜੀ ਕਤਲ ਮੰਡੀ ਕਨੀ ਫੌਜੀ ਵੇ ਕੁੱਟ-ਕੁੱਟ ਕੇ ਮਾਰਤਾ, ਚਿੱਟਿਆਂ ਲੱਤਾਂ ਬਾਹਾਂ ਤੋੜੀਆਂ, ਪਿੱਛੇ ਖਬਰ ਆਈ ਸੀ ਹੈ। ਇਹ ਫੌਜੀ ਕਿੱਡਾ ਸੋਹਣਾ ਨੌਜਵਾਨ ਮੁੰਡਾ ਸੀਗਾ ਤੇ ਆ ਕੀ ਹਾਲ ਕਰਕੇ ਰੱਖਤਾ, ਅੱਜ ਘਰ ਦਾ ਕੀ ਹਾਲ ਹੋ ਗਿਆ, ਸਾਰਾ ਪਰਿਵਾਰ ਸਾਰਾ ਖਤਮ ਹੋ ਗਿਆ, ਮੇਰੀ ਧੀ ਦੀ ਜ਼ਿੰਦਗੀ ਖਤਮ ਹੋ ਗਈ, ਹੂੰ ਬੱਚੇ ਦੀ ਜ਼ਿੰਦਗੀ ਖਤਮ ਹੋ ਗਈ, ਮਾਂ ਪਿਓ ਦੀ ਜ਼ਿੰਦਗੀ ਖਤਮ ਹੋ ਗਈ। ਸਾਡੀ ਤਾਂ ਧੀ ਨਾਲ ਹੀ ਸੀ, ਜਮਾਈ ਨਾਲ ਸੀ। ਐਡਾ ਬੁਰਾ ਹਾਲ ਹੋ ਗਿਆ ਸਾਡਾ ਤਾਂ ਕੋਈ ਟਿਕਾਣਾ ਹੀ ਨਹੀਂ, ਬਹੁਤ ਬੁਰਾ ਹਾਲ ਹੋ ਗਿਆ ਜੀ। ਇੱਕ ਸਰਕਾਰ ਨੂੰ ਕੁਛ ਤਾਂ ਮਾੜਾ ਮੋਟਾ ਸੋਚਣਾ ਚਾਹੀਦਾ, ਕਰਨਾ ਚਾਹੀਦਾ। ਬਾਕੀ ਇਹਨਾਂ ਵਾਸਤੇ ਅਸੀਂ ਤਾਂ ਸਭ ਨੂੰ ਕਹਿੰਦੇ, ਭਗਵੰਤ ਮਾਨ ਨੂੰ ਵੀ ਕਹਿੰਦੇ, ਮਾੜਾ ਮੋਟਾ ਤਾਂ ਧਿਆਨ ਮਾਰੋ ਵੀ ਜਦੋਂ ਫੌਜ ਦੇ ਬੰਦਿਆਂ ਨੂੰ ਮਾਰਨ ਲੱਗ ਗਏ ਤਾਂ ਫਿਰ ਇਹ ਤੋਂ ਬਾਅਦ ਰਹਿ ਕੀ ਗਿਆ ਮਗਰ?
ਦੇਸ਼ ਦੇ ਰੱਖਿਆ ਨੂੰ ਮਾਰ ਲੱਗ ਗਏ।
ਦੇਸ਼ ਦੇ ਰਾਖਿਆਂ ਨੂੰ ਮੈਂ ਤੇ ਆਹ ਕੁਛ ਹੋ ਰਿਹਾ, ਧੱਕੇ ਨਾਲ ਫੜ ਫੜ ਕੇ ਕੁੱਟ-ਕੁੱਟ ਕੇ ਮਾਰਨਾ, ਪੈਸੇ ਕੱਢਣੇ, ਇਹਦੇ ਉੱਤੇ ਤਾਂ ਫਿਰ ਕੋਈ ਲੁੱਟ ਹੀ ਨਹੀਂ। ਇਹ ਤਾਂ ਪੰਜਾਬ ਤਾਂ ਜੰਮ ਸਭ ਤੋਂ ਹੀ ਲੁੱਟ ਹੋ ਗਈ, ਸਾਰੇ ਪੰਜਾਬ 'ਚ ਹੀ ਲੁੱਟ ਹੋ ਰਹੀ ਹੈ। ਤਾਂ ਇਦੋਂ ਤਾਂ ਦੂਜੇ ਸੂਬੇ ਚੰਗੇ ਆਪਣੇ ਨਾਲੋਂ।
ਅੱਛਾ, ਜਿਹੜੀ ਇਹ ਇਹ ਇਨਵੈਸਟੀਗੇਸ਼ਨ ਆ ਇੱਥੋਂ ਦੀ ਪੁਲਿਸ ਕਰ ਰਹੀ ਹੈ ਜਾਂ ਮਤਲਬ ਆਰਮੀ ਨੇ ਵੀ ਅਪਰੋਚ ਕੀਤੀ ਤੁਹਾਡੇ ਤੱਕ? ਤੁਹਾਡੀ ਇਹ ਗੱਲ ਚਲੀ ਗਈ ਆਰਮੀ?
ਥਾਣੇਦਾਰੀ
ਹਾਂ, ਸਾਰਾ ਕੁਝ ਕਨਫਰਮ ਕਰਤਾ, ਉਹ ਆਣਗੇ, ਸਾਰਾ ਕੁਝ ਹੋਊਗਾ।
ਆਰਮੀ ਵਾਲੇ ਦਾ ਫੋਨ ਕਰਿਆ, ਆਰਮੀ ਵਾਲੇ ਤਾਂ ਆਉਣਗੇ, ਉਹਨਾਂ ਦਾ ਫੋਨ ਕਰਿਆ ਤਾਂ ਆਉਣਗੇ।
ਮੈਂ ਜਦ ਤੱਕ ਦਾਗ ਦੇਣਾ ਮੁੰਡੇ ਨੂੰ ਜਾਂ ਨੂੰ ਆਰਮੀ ਦੇ ਵਿੱਚ ਨਹੀਂ ਬੰਦੇ ਪਹੁੰਚਣਗੇ। ਇੱਕ ਪੋਸਟ ਲੈ ਕੇ ਕਰਾਂ ਨੂੰ ਅਸੀਂ ਆਰਮੀ ਥਰੂ ਪੋਸਟ ਮਾਸਟਰ ਵੀ ਕਰਾਵਾਂਗੇ। ਤੇ ਮੇਰੀ ਮੰਗ ਆ ਨਾ, ਅਸੀਂ ਆਰਮੀ ਦੇ ਵਿੱਚ ਵੀ ਮੁੰਡੇ ਨੂੰ ਜਾ ਕੇ ਪੋਸਟ ਮਾਸਟਰ ਕਰਾਵਾਂਗੇ, ਤਾਂ ਦਾਗ ਦੇਣੇ ਆ, ਨਹੀਂ ਦਾਗ ਨਹੀਂ ਦੇਣੇ ਮੁੰਡੇ।
ਇਹ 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 ਪੋਸਟਮਾਰਟਮ ਹੋ ਗਿਆ, ਉਸ ਤੋਂ ਬਾਅਦ ਤੁਸੀਂ ਆਪਣੇ ਪੱਧਰ ਤੇ ਆਰਮੀ ਤੋਂ ਕਰਵਾਉਣਾ ਚਾਹੁੰਦੇ?
ਕਰਵਾਉਣਾ ਮੈਂ ਕਰਵਾਉਣਾ ਕਿਉਂ ਆ? ਉਹਨੂੰ ਵਿੱਚ ਪਲਾਤਾ, ਉਹ ਆਪ ਨਹੀਂ ਪੀਂਦਾ ਦਾ, ਉਹਨੂੰ ਵਿੱਚ ਪਲਾਇਆ ਗਿਆ, ਅਸੀਂ ਤਾਂ ਕਰਵਾਉਣਾ।
ਠੀਕ ਹੈ।
ਠੀਕ ਹੈ, ਨੰਬਰ ਇੱਕ। ਨੰਬਰ ਦੂਆ, ਕੱਲ ਦੇ ਮੈਂ ਉਹਨੂੰ ਪੁਲਿਸ ਵਾਲੇ ਨੂੰ, ਐਸਐਚਓ ਨੂੰ ਵੀ ਕਿਹਾ, ਥਾਣੇਦਾਰ ਨੂੰ ਵੀ ਕਿਹਾ, ਚਮਕੌਰ ਵਾਲੇ ਨੂੰ ਵੀ ਕਿਹਾ। ਮੈਂ ਕਿਹਾ ਬਾਈ ਮੇਰੀ ਇੱਕੋ ਗੱਲ ਆ। ਕਹਿੰਦਾ ਕਿਆ ਗੱਲ ਆ? ਮੈਂ ਕਿਹਾ ਮੈਨੂੰ ਕੋਈ ਟੈਨਸ਼ਨ ਲੋੜ ਨਹੀਂ, ਉਹਨਾਂ ਦਾ ਘਰ ਦਾ ਇੱਕ ਮੈਂਬਰ ਚੱਕ ਕੇ ਮੇਰੇ ਮੁੰਡੇ ਦੇ ਬਰਾਬਰ ਪਾ ਦਿਓ, ਮੇਰਾ ਕੇਸ ਰਫਾ ਦਫਾ, ਮੈਨੂੰ ਕਿਸੇ ਨਾਲ ਗਿਲਾ ਸ਼ਿਕਵਾ ਨਹੀਂ। ਪੁਲਿਸ ਜਾਂਦੀ ਆ, ਆ ਜਾਂਦੀ ਆ ਮੁੜ ਕੇ। ਇਹ ਤਾਂ ਕੱਲ ਰਾਤ ਪ੍ਰੈਸ਼ਰ ਪਾਇਆ ਤਾਂ ਉਹਨੇ ਕੱਲ ਸ਼ਾਮ ਨੂੰ ਮੁੰਡੇ ਫੜੇ ਆ।
ਭਰੋਸਾ ਨਹੀਂ ਤੁਹਾਨੂੰ ਪੰਜਾਬ ਪੁਲਿਸ ਤੇ?
ਬਿਲ ਇੱਕ ਤੁਸੀਂ ਇੱਕ ਭਰੋਸਾ ਸੌ ਪਰਸੈਂਟ ਦੇ ਵਿੱਚ ਇੱਕ ਪਰਸੈਂਟ ਵੀ ਨਹੀਂ, ਨੜਿੰਨਵੇਂ ਤੋਂ ਦੂਰ ਦੀ ਗੱਲ ਆ, ਮੈਨੂੰ ਇੱਕ ਪਰਸੈਂਟ ਵੀ ਨਹੀਂ ਹੈਗਾ।
ਕੰਮ ਕਰ ਰਹੀ।
ਜਿਹੜਾ ਐਸਐਚਓ ਤਿੰਨ ਸਾਲ ਤੇ ਪਹਿਲਾਂ ਮੈਂ ਕਿਹਾ ਥਾ, ਇੱਕ ਜਸਵਿੰਦਰ ਸਿੰਘ ਆ ਮੁਨਸ਼ੀ, ਹੁਣ ਬਦਲੀ ਹੋਈ ਆ, ਉਹ ਕਹਿੰਦਾ ਮੇਰੀ ਬਦਲੀ ਲਗਾ ਦਿਓ। ਉਹਨੂੰ ਅੱਸੀ ਹਜ਼ਾਰ ਰੁਪਏ ਮਹੀਨਾ ਜਾਂਦਾ ਸੀ ਚਿੱਟੇ ਵਾਲੇ ਪਾਸੇ ਮੁਨਸ਼ੀ ਨੂੰ, ਬਦਲੀ ਹੋ ਕੇ ਗਈ ਆ ਹੁਣ ਉਹਦੀ। ਉਹ ਕਹਿੰਦਾ ਮੇਰੀ ਬਦਲੀ ਲਗਾ ਦਿਓ, ਕਹਿੰਦਾ ਸੱਤ ਪਿੰਡਾਂ ਦੀ ਪੰਚਾਇਤ ਲੈ ਕੇ ਦਿਓ, ਮੈਂ ਇੱਥੇ ਰਹਾਂ।
ਉਹ ਐਡਾ, ਹੁਣ ਮੈਂ ਕਹਿ ਨਹੀਂ ਸਕਦਾ, ਆਪਣੇ ਮੂੰਹ 'ਚ ਬਦ ਸ਼ਬਦੀ ਵਾਲੇ ਸਵਾਲ ਨਹੀਂ ਜਸਰਾ। ਸੋਹਣ ਸਿੰਘ ਡਿਊਟੀ ਤੇ ਹਾਜ਼ਰ ਨਹੀਂ ਹੁੰਦਾ ਕਦੇ ਵੀ। ਜੇ ਕਦੇ ਡਿਊਟੀ ਲਾ ਵੀ ਤੇ ਹੌਲਦਾਰ ਇੱਕ ਇੱਕ ਛਪੈੜ ਖੜ ਕੇ ਉਹਨਾਂ ਨੇ ਪਤਾ ਕੀ ਕਰਨਾ ਆ? ਜਿਹੜੇ ਦਿਹਾੜੀਦਾਰ ਵਾਲੇ ਆ, ਟਿਫਨ ਬੰਨਿਆ, ਮੋਟਰਸਾਈਕਲ ਉਹਨਾਂ ਦੇ ਚਲਾਨ ਕਰਨੇ ਆ, ਠੀਕ ਆ, ਰੇਤੇ ਟੈਲੀਵਿਜ਼ਨ ਉਹਦੇ ਚਲਾਨ ਕਰਨੇ ਆ। ਤੁਸੀਂ ਐਂ ਦੱਸੋ, ਆਹ ਦਰਿਆ ਪੈਂਦਾ ਸਤਲੁਜ, ਭਗਵੰਤ ਮਾਨ ਐਂ ਕਰਦਾ ਆ, ਇੱਥੇ ਸੀ ਮਕਾਨ ਬਣਿਆ, ਸੱਤ ਵੀਹ ਵੀਹ ਹਜ਼ਾਰ ਰੁਪਏ ਟੱਲੇ ਲੈਂਦੇ ਆ ਉਹ। ਤੁਸੀਂ ਕਿਆ ਗੱਲ, ਗੱਡੀਆਂ ਨਹੀਂ ਰੋਕ ਸਕਦੇ? ਇਹ ਕਿੱਥੋਂ ਗੱਡੀਆਂ ਆ ਰਹੀਆਂ ਉੱਪਰ ਆਰਮੀ? ਚੱਲ ਮੇਰਾ ਤਾਂ ਬੱਚਾ ਤਾਂ ਆਰਮੀ 'ਚ, ਅਸੀਂ ਤਾਂ ਆਰਮੀ ਲਿਖਾਇਆ। ਅੱਜ ਤੋਂ ਮੈਂ ਅੱਠ ਸਾਲ ਪਹਿਲਾਂ ਕੋਈ ਆਰਮੀ 'ਚ ਤਾਂ ਮੇਰੀ ਇੱਕ ਗੱਲ ਦੱਸੋ, ਦੇਸ਼ ਦਾ ਕੇਸ ਆ, ਇੱਕ ਟੈਗ ਲਾਉਣ ਦਾ ਵੀ, ਇੱਕ ਟੈਗ ਲਾਉਣ ਦਾ, ਪੁਲਿਸ ਦਾ ਟੈਗ ਲਾਉਣ ਦਾ ਜਾਂ ਕਿਸੇ ਵੀ ਚੀਜ਼ ਦਾ ਟੈਗ ਲਾਣਾ, ਉਹਦੇ ਵਿੱਚ ਦੇਸ਼ ਦਾ ਕੇਸ ਬਣਦਾ ਬਣਦਾ ਨਾ। ਤੁਹਾਨੂੰ ਐਦਾਂ ਦਾ ਪਤਾ ਵੀ ਆਹ ਗੱਡੀ ਇੱਥੋਂ ਆ ਰਹੀ ਆ, ਤੁਹਾਡੀ ਕਿਆ ਜ਼ਰੂਰਤ ਨਹੀਂ ਬਣਦੀ? ਤੁਹਾਡੀ, ਤੁਸੀਂ ਮੁਲਾਜ਼ਮ ਆ, ਤੁਸੀਂ ਸ਼ਾਮ ਨਾਕਾ ਪੰਜ ਵਜੇ ਲਾ ਲੈਂਦੇ ਆ, ਘੰਟਾ ਲਾ ਕੇ ਪੈਸੇ ਬਣਾ ਕੇ ਅੰਦਰ। ਡੱਲਾ ਚੌਂਕੀ ਚੱਕ ਹੋਣੀ ਚਾਹੀਦੀ ਆ। ਜੇ ਨਹੀਂ ਚੱਕ ਹੁੰਦੀ ਆ, ਫਿਰ ਮੈਂ ਆਪਣੇ ਆਪ ਮੈਂ ਉੱਪਰ ਜਾਊਂਗਾ ਫਿਰ।
ਹੁਣ ਇਸ ਤੋਂ ਬਾਅਦ ਸੰਸਕਾਰ ਹੋਊਗਾ ਜਾਂ ਅ, ਜਿਵੇਂ ਬਾਈ ਬਾਈ ਸਾਹਿਬ ਕਹਿ ਰਹੇ ਨੇ ਕਿ ਕਹਿ ਰਹੇ ਨੇ ਕਿ ਦੁਬਾਰਾ ਅਸੀਂ ਪੋਸਟਮਾਰਟਮ,
ਪੋਸਟਮਾਰਟਮ ਤੋਂ ਬਾਅਦ ਆਏ ਤੋਂ ਪਤਾ ਲੱਗੂਗਾ, ਦੇਖਦੇ ਹਾਂ।
ਪੋਸਟਮਾਰਟਮ ਕਰਨਗੇ ਉਸ ਤੋਂ ਬਾਅਦ।
ਹਾਲੇ ਹਾਲੇ ਕੋਈ
ਅਜੇ ਕੋਈ ਸਕੀਮ ਬਣੀ ਨਹੀਂ, ਆਏ ਤਾਂ ਪਤਾ ਲੱਗੂ।
ਅਜੇ ਆਰਮੀ ਵੀ ਆ ਰਹੀ ਹੈ ਨਾ।
ਇਹ ਫੌਜ ਆਊ, ਉਧਰੋਂ ਆਉਣਗੇ ਅਫਸਰ ਆਉਣਗੇ, ਜਿਵੇਂ ਕਰਨਗੇ ਉਹ ਫਿਰ ਕਰਾਂਗੇ।
ਮਤਲਬ ਮਤਲਬ ਜੋ ਡਿਸੀਜਨ ਹੋਊਗਾ ਪਰਿਵਾਰ ਦਾ, ਆਰਮੀ ਦੇ ਰਾਹੀਂ ਹੋਣਾ।
ਆਰਮੀ ਦੇ ਰਾਹੀਂ ਹੋਊਗਾ ਜਿਵੇਂ ਕਰਾਂਗੇ।
ਆਰਮੀ ਦੇ ਬਿਨਾਂ ਨਹੀਂ ਸੀ ਕਰਨਾ ਜੀ।
ਹਾਂ, ਆਰਮੀ ਆਊ, ਆ ਕੇ ਜਿਵੇਂ ਵੀ ਕਹੂ ਉਵੇਂ ਕਰਾਂਗੇ।
ਹੁਣ ਪਤਾ ਲੱਗ ਗਿਆ ਆਰਮੀ ਨੂੰ, ਸੀਓ ਸਾਹਿਬ ਨੂੰ ਪਤਾ ਲੱਗ ਗਿਆ, ਕੱਲ ਫੋਨ ਕਰਤਾ, ਬਾਕੀ ਉਹਨਾਂ ਨੇ ਲੋਕੇਸ਼ਨ ਮੰਗਾ ਲਈ।
ਪੋਸਟਿੰਗ ਕਿੱਥੇ ਸੀਗੀ ਹੁਣ ਹੁਣ
ਕੋਟਾ
ਕੋਟਾ ਰਾਜਸਥਾਨ।
ਕੋਟਾ ਕੋਟਾ ਕੋਟਾ, ਹਾਂ, ਕੋਟਾ ਬੰਦੇ।
ਰਾਜਸਥਾਨ।
ਤਾਂ ਸਿੱਧੇ ਤੌਰ ਤੇ ਗੱਲ ਇਹ ਹੈ ਕਿ ਪਰਿਵਾਰ ਦੇ ਬਹੁਤ ਸੰਗੀਨ ਇਲਜ਼ਾਮ ਹੈਗੇ ਨੇ ਕਿ ਜਿਹੜੇ ਨੌਜਵਾਨ ਉਸ ਨੂੰ ਲੈ ਕੇ ਗਏ ਸੀ ਨਾਲ, ਉਹਨਾਂ ਨੇ ਹੀ ਕੋਈ ਅਜਿਹੀ ਅ, ਚੀਜ਼ ਪਿਆਈ ਜਿਸ ਦੇ ਨਾਲ ਉਹਨਾਂ ਦਾ ਪੁੱਤ ਅੱਜ ਦੁਨੀਆ ਤੋਂ ਚਲਾ ਗਿਆ। ਫਿਲਹਾਲ ਇਨਵੈਸਟੀਗੇਸ਼ਨ ਦਾ ਮਾਮਲਾ ਹੈ, ਤਫਤੀਸ਼ ਦਾ ਮਾਮਲਾ ਹੈ, ਪੰਜਾਬ ਪੁਲਿਸ ਇਸ ਦੀ ਤਫਤੀਸ਼ ਕਰ ਰਹੀ ਹੈ, ਪਰ ਪਰਿਵਾਰ ਕਹਿੰਦਾ ਹੈ ਕਿ ਆਪਣੀ ਤਫਤੀਸ਼ ਪੰਜਾਬ ਪੁਲਿਸ ਕਰੇ, ਪਰ ਸਾਨੂੰ ਭਰੋਸਾ ਘੱਟ ਹੈ। ਅਸੀਂ ਚਾਹੁੰਦੇ ਹਾਂ ਕਿ ਆਰਮੀ ਦੇ ਰਾਹੀਂ ਜੋ ਵੀ ਹੋਵੇ, ਆਰਮੀ ਦੇ ਰਾਹੀਂ ਡਿਸੀਜਨ ਲਵਾਂਗੇ, ਚਾਹੇ ਉਹ ਸੰਸਕਾਰ ਕਰਨ ਦਾ ਹੋਵੇ ਜਾਂ ਫਿਰ ਦੁਬਾਰਾ ਪੋਸਟਮਾਰਟਮ ਕਰਨ ਦਾ ਹੋਵੇ। ਫਿਲਹਾਲ ਅ, ਮ੍ਰਿਤਕ ਦੇਹ ਨੂੰ ਲੈਣ ਦੇ ਵਾਸਤੇ ਪਰਿਵਾਰ ਗਿਆ ਹੋਇਆ ਹੈ, ਸੰਸਕਾਰ ਹੋਣਾ ਬਾਕੀ ਹੈ, ਪਰ ਇਸ ਮਾਮਲੇ ਦੇ ਅੰਦਰ ਜਿਹੜੇ ਲੋਕ ਫੜੇ ਗਏ ਨੇ ਉਹ ਕੀ ਕੁਝ ਮੰਨਦੇ ਆ, ਕੀ ਕੁਝ ਸਾਹਮਣੇ ਆਉਂਦਾ ਹੈ ਔਰ ਇਸ ਪੂਰੀ ਘਟਨਾ ਦੇ ਵਿੱਚ ਸੱਚਾਈ ਹੈ ਕੀ ਹੈ, ਇਹ ਦੇਖਣਾ ਬਹੁਤ ਲਾਜ਼ਮੀ ਰਹੇਗਾ।